ਕੌਡੀ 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 ਕੌਡੀ।
ਹਰੇਕ ਤਣ ਦਾ ਦਾਰਾ ਸਿੰਘ ਘਰ 'ਚ ਹਰੇਕ ਬਣਦਾ, ਗਰਾਊਂਡ ਵਿੱਚ ਪੈਂਦਾ ਜਦੋਂ ਬਾਜ ਉਹਦਿਆ, ਲੈਂਦੇ ਨੇ ਬਗਾਨੇ ਪੁੱਤ
ਫਿਰ ਢਾਹ ਯੋਧਿਆ, ਆਹ ਲੈਂਦੇ ਨੇ ਬਗਾਨੇ ਪੁੱਤ ਫਿਰ ਢਾਹ ਯੋਧਿਆ। ਦੋ ਬੱਬਰ ਸ਼ੇਰ ਖੇਡ ਕਬੱਡੀ ਦੇ ਭਿੜ ਪੈ ਨਿਊਜ਼ੀਲੈਂਡ ਦੇ ਵਿੱਚ। ਆਹ ਸ਼ੀਲੂ ਤੇ ਹੀਰੇ ਦਾ ਮੁਕਾਬਲਾ। ਆਹ ਦੁਨੀਆ ਕਹਿੰਦੇ ਟੱਕਰ ਦੇ ਵਾਸਤੇ ਤਰਸਦੀ ਆ ਵੀ ਕਦੋਂ ਟੱਕਰ ਹੋਊਗੀ ਹੀਰੇ ਤੇ ਸ਼ੀਲੂ।
ਤਕੜੀ ਕਬੱਡੀ ਖੇਡੀ ਹੈ, ਸੋ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਹੈ। ਤਾਂ ਇਧਰਲੇ ਪਾਸੇ ਅਗਲੀ ਕਬੱਡੀ ਪਾਉਣ ਦੇ ਵਾਸਤੇ ਖੇਡ ਮੈਦਾਨ ਦੇ ਵਿੱਚ ਦੇਖਾਂਗੇ ਵੀ ਦੁੱਗਾ ਵਾਲੇ ਨਾਲ ਮੁਕਾਬਲਾ, ਨਿੱਕੇ ਦੀ ਰੇਡ। ਆਹ ਵੇਖੋ ਹੰਦਿਆਂ ਦੇ ਵਿਚਕਾਰ ਇਸ ਟੱਕਰ ਸਿਰੇ ਦੀ, ਆਹ ਟੱਕਰ ਸਿਰੇ ਦੀ, ਟੱਕਰ ਸਿਰੇ ਦੀ, ਆਹ ਟੱਕਰ ਸਿਰੇ ਦੀ ਮੇਰੇ ਪੰਜਾਬੀ ਵੀਰਿਓ। ਇਹ ਪ੍ਰਿੰਸ ਹੈ, ਇਹ ਪ੍ਰਿੰਸ ਹੈ, ਇਹ ਪ੍ਰਿੰਸ ਹੈ, ਇਹ ਪ੍ਰਿੰਸ ਆਫ।
ਲਾਓ ਇਧਰਲੇ ਪਾਸੇ ਖੇਡ ਕਬੱਡੀ, ਖੇਡ ਕਬੱਡੀ ਫੁਰਤੀ ਦੀ ਕੰਮ ਭੜਨਾ ਚੋਟੇ ਦਾ, ਜੀਦਾਰੀ ਦੀ ਕੁਸ਼ਤੀ ਪੱਕਾ ਸਾਧ ਲੰਗੋਟੇ ਦਾ। ਸ਼ੀਲੂ ਬਲਹਾਰਾ ਹੈ, ਆ ਕੋਸ਼ਿਸ਼ ਕਰਦਾ ਡੱਕਰਨ ਦੀ। ਇਹ ਕਹਿੰਦਾ ਮੈਂ ਸੱਤ ਸਾਲ ਦਾ ਸੀਗਾ ਜਦੋਂ ਅਖਾੜੇ ਦੇ ਵਿੱਚ ਲੱਗ ਪਿਆ ਸੀਗਾ, ਜ਼ੋਰ ਗਾਣ ਕਰਨ ਦੇ ਵਾਸਤੇ, ਜ਼ੋਰ ਅਜ਼ਮਾਇਸ਼ ਦੇ ਵਾਸਤੇ ਮੈਂ ਅਖਾੜੇ ਦੇ ਵਿੱਚ ਜਾਣ ਲੱਗ ਪਿਆ ਸੀਗਾ। ਸੋ ਉਦੋਂ ਮੈਨੂੰ ਇੰਨੀ
ਜਿਹੜਾ ਆਇਆ ਵੀਰ ਸਾਡਾ ਪੰਡਾਲ ਚਿੱਟੀ ਦਾ, ਵਿਸ਼ੇਸ਼ ਤੌਰ ਦੇ ਉੱਪਰ ਧੰਨਵਾਦ ਕਰਦੇ ਆ। ਲਾ ਸੋਨੀ ਦੀ ਰੇਡ, ਦੁੱਗਾ ਵਾਲਾ, ਆ ਖੁਸ਼ੀ ਆ, ਆ ਖੁਸ਼ੀ ਆ, ਇਹ ਖੁਸ਼ੀ ਆ ਮੇਰੇ ਪੰਜਾਬੀ ਵੀਰਿਓ। ਲੱਗਿਆ ਜ਼ੋਰ ਕਿ ਜਿਹੜਾ ਖੁਸ਼ੀ ਦੇ ਸ਼ਿਕੰਜੇ ਵਿੱਚ ਫਸਿਆ ਉਹ ਬੱਲਿਆ ਨਹੀਂ।
ਆਓ ਅਗਲੀ ਕਬੱਡੀ ਇਸ ਸਮੇਂ ਫੇਰ ਤਬਸ਼ਰ ਦੁੱਲੇ ਦੀ ਖੇਡ ਮੈਦਾਨ ਦੇ ਵਿੱਚ ਤੇ ਦੁਨੀਆ ਦਾ ਬ੍ਰਾਂਡਡ ਖਿਡਾਰੀ ਖੇਡ ਲਿਆ, ਖੇਡ ਲਿਆ ਨਿਊਜ਼ੀਲੈਂਡ ਵਾਲਿਓ। ਕੈਮਰੇ ਫੋਰਸ ਤਿੰਨ ਸੌ ਪੈਂਹਠ ਕਬੱਡੀ ਐਕਸਪ੍ਰੈਸ। ਆ ਟੱਕਰ ਵੀ, ਆ ਟੱਕਰ ਵੀ ਸਿਰੇ ਦੀ, ਸਿਰੇ ਦੀ ਤਬਸ਼ਰ ਦੁੱਲਾ ਤੇ ਇੱਕ ਪਾਸੇ ਵਨ ਮੈਨ ਆਰਮੀ ਸ਼ੀਲੂ ਨਾਲ ਟੱਕਰ। ਹੰਦੇ ਦੂਰ ਹੋਣਗੇ ਕਿ ਨਹੀਂ? ਪੈਂਦੇ ਬਿਨਾਂ ਢੋਲ ਤੋਂ ਭੰਗੜੇ ਦੁਨੀਆ ਵੇਖੇ ਖੜਾ ਪਿੰਡ ਹੈ। ਮੋਨੂ ਤੇ ਸੋਨੂ ਵੀ ਸਿੰਧੜਾ ਵਾਲੇ ਐਨ ਕਹਿੰਦੇ ਸਿਰੇ ਦੇ ਜਾਫੀ ਨੇ। ਉਹਨਾਂ ਦਾ ਗਰਾਈ ਹੈਪੀ ਸਿੰਧੜ ਕਬੱਡੀ ਪਾ ਰਿਹਾ ਹੈ। ਪਹਿਲਾਂ ਵੀ ਦੁੱਗਾ ਵਾਲੇ ਨੇ ਢਾਇਆ, ਹੁਣ ਫੇਰ ਦੇਖਾਂਗੇ। ਹੰਦੇ ਦੂਰ ਕਰ ਦਿੱਤੇ ਨੇ। ਆਹ ਲੋਕ ਨਜ਼ਾਰਾ ਲੈਂਦੇ, ਸਾਰੀ ਟੀਮ ਦਾ ਘੇਰਾ ਬਣ ਗਿਆ। ਅਬੈਦੁੱਲਾ ਕਹਿੰਦਾ ਇੱਥੋਂ ਲੱਕ ਫੜ ਕੇ ਖਿੱਚਣਾ ਪੈਣਾ, ਲੱਗੂ ਜ਼ੋਰ, ਸੌ ਡਾਲਰ ਦਾ ਜੱਫਾ ਹੋਊ ਤੇ ਲੋਕ ਨਜ਼ਾਰਾ ਲੈਣਗੇ।
ਆਹ ਲੋਕ ਨਜ਼ਾਰਾ ਲੈਣਗੇ ਮੇਰੇ ਪੰਜਾਬੀ ਵੀਰਿਓ, ਗੱਲ ਵੱਖਰੀ ਕਰ ਗਿਆ ਸੋਨੀ ਪਾਸੇ ਵੱਲੋਂ।
ਕੀ ਹਾਲ ਚਾਲ ਆ?
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।